ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਅੱਜ ਇੱਥੇ ਦੁਖਦਾਈ ਘਟਨਾ ਵਾਪਰੀ ਹੈਗੀ ਹੈ। ਇੱਥੇ ਇੱਕ ਨੌਜਵਾਨ ਦੇ ਵੱਲੋਂ Guru ਘਰ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈਗਾ, ਜਿਸ ਤੋਂ ਬਾਅਦ ਸੰਗਤਾਂ ਦੇ ਵੱਲੋਂ ਉਸ ਸ਼ਖਸ ਦੀ ਮਾਰਪੀਟ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨੂੰ ਹਸਪਤਾਲ ਭੇਜਿਆ ਜਾਂਦਾ ਹੈ, ਪਰ ਦੱਸਿਆ ਜਾਂਦਾ ਕਿ ਉਸ ਦੀ ਮੌਤ ਹੋ ਗਈ ਹੈ। ਤਾਂ ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਵੀਰ ਸਿੰਘ ਦੱਸਿਆ ਜਾ ਰਿਹਾ ਹੈਗਾ, ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈਗਾ। ਉਹ ਨੌਜਵਾਨ ਆਸੇ-ਪਾਸੇ ਪਿੰਡ ਦਾ ਜਿਹੜਾ ਉਹ ਦੱਸਿਆ ਜਾ ਰਿਹਾ, ਅੱਗੇ ਕਦੀ ਵੀ ਜਿਹੜਾ ਨਹੀਂ ਦੇਖਿਆ ਗਿਆ ਹੈਗਾ। ਇਸ ਸੰਬੰਧੀ ਅਸੀਂ ਪਿੰਡ ਵਾਸੀਆਂ ਦੇ ਨਾਲ ਵੀ ਔਰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ, ਤਾਂ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਪਰ ਦੁਖਦਾਈ ਘਟਨਾ ਜਿਹੜੀ ਹੈ ਉਹ ਵਾਪਰੀ ਹੈਗੀ ਹੈ ਕਿ ਪਿੰਡ ਬੰਡਾਲਾ ਦੇ ਵਿੱਚ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨੌਜਵਾਨ ਵੱਲੋਂ ਜਿਹੜੀ ਹੈ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ ਔਰ ਪੁਲਿਸ ਵੱਲੋਂ ਵੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਜਾਣਕਾਰੀ ਜਿਹੜੀ ਮਿਲ ਰਹੀ ਹੈ ਕਿ ਉਸ ਬੇਅਦਬੀ ਕਰਨ ਵਾਲੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।
ਬਾਬਾ ਜੀ, ਕੀ ਜਿਹੜਾ ਘਟਨਾ ਹੋਈ ਸੀਗੀ, ਕਦੋਂ ਤੁਸੀਂ ਦੇਖਿਆ ਤੇ ਉਹ ਕੌਣ ਜਿਹੜਾ ਲੜਕਾ ਸੀਗਾ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ ਜੀ। ਉਹ ਆਏ ਸੀ ਮੱਥਾ ਟੇਕਣ ਇੱਥੋਂ ਬਾਹਰੋਂ, ਆਪਦੇ ਨਮੂਨਾ ਧਾਰ ਕੇ ਖੱਟਾ ਸਾਫ ਬੱਧਾ ਸੀ, ਸੋਹਣੀ ਸ਼ਰਟ ਪਾਈ ਸੀ, ਸੋਹਣੀ ਬੂਟਰ ਪਾਈ ਸੀ, ਪਾ ਕੇ ਅੰਦਰ ਜਦੋਂ ਗਏ ਤੇ ਅਸੀਂ ਬਾਹਰ ਬੈਠੇ ਹਾਂ ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਬਾਹਰ ਸੁੱਟਦਾ, ਮੈਂ ਭੱਜ ਆਇਆ ਉਸ ਵੇਲੇ। ਜੋ ਭੱਜ ਆਇਆ ਤੇ ਆਣ ਕੇ ਵੇਖਿਆ ਅੰਗ ਪਾੜ ਕੇ ਸੁੱਟਿਆ, ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ। ਤੇ ਮੈਂ ਮੁੜ ਕੇ ਬਾਬੇ ਕੋਲ ਲੈ ਆਇਆ, ਵੱਡੇ ਖਾੜੇ ਮਹਾਂਪੁਰਖਾਂ ਵੇ ਡੇਰੇ ਆ, ਮੁੜ ਕੇ ਡੇਰੇ ਕੋਲ ਮਹਾਂਪੁਰਖਾਂ ਕੋਲ ਆਇਆ ਤੇ ਇਹਨਾਂ ਮੁੜ ਕੇ ਆਖਿਆ ਤੂੰ ਕੀ ਕੀਤਾ, ਇਹ ਕੀ ਕੀਤਾ ਈ ਹੈ ਅੰਗ ਪਾੜ ਤੇ ਮੁੜ ਕੇ ਵਾਜੇ ਆਵਾਜ਼ ਦੇ ਦਿੱਤੀ, ਸੰਗਤ ਇਕੱਠੀ ਹੋਈ।
ਮਹਾਂਪੁਰਖਾਂ ਕੋਲ ਆਇਆ।
ਮੁੜ ਕੇ ਪਤਾ ਨਹੀਂ ਕੀ ਬਣੇ, ਮੁਲਾਜ਼ਮਾਂ ਕੇ ਲੈ ਗਏ ਉਹਨੂੰ ਆਣ ਕੇ, ਕੀ ਬਣਿਆ ਹੈ, ਆਹ ਘਟਨਾ ਵੇਖੀ।
ਇਹ ਜਦੋਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਇਹਨੇ ਅੰਦਰ ਆਇਆ ਤਾਂ ਇਹਨੇ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ ਕੀ ਸੀਗਾ ਜੀ?
ਇਹਨੇ ਕੋਈ ਮੱਥਾ ਨਹੀਂ ਟੇਕਿਆ ਮਹਾਰਾਜ ਆਣ ਕੇ, ਸਿੱਧਾ ਅੰਦਰ ਗਿਆ। ਮਹਾਰਾਜ ਪ੍ਰਗਾਸ ਸੀ, ਮਹਾਰਾਜ ਪ੍ਰਕਾਸ਼ ਚੋਕਰ ਮਾਲਾ ਦੇ ਅੰਗ ਹੀ ਪਾੜਤਾ ਆਣ ਕੇ।
ਤੇ ਅੰਦਰ ਕੋਈ ਨਹੀਂ ਸੀਗਾ ਮਹਾਰਾਜ ਦੇ?
ਅੰਦਰ ਅੰਦਰ ਕੋਈ ਨਹੀਂ, ਬਾਹਰਲੇ ਬੰਨੇ ਬਾਹਰ ਸਾਂ ਹੀ, ਬਾਹਰ ਸਾਹਮਣੇ ਬੂਹੇ ਨੂੰ ਮੰਦਲਾ। ਤੇ ਜੋ ਮੈਂ ਗਾੜੂ ਵੇਖਿਆ ਬੂਹੇ ਆਉਂਦਾ, ਇਹਨੇ ਅੰਗ ਨੇ ਸੁੱਟੇ ਤਾਂ ਕਰਕੇ ਖਿਲਾਰ ਕੇ ਇੱਕ ਅੰਗ ਪਾੜਿਆ ਮਹਾਰਾਜ ਦਾ ਸੁੱਟਿਆ। ਜਦੋਂ ਮੈਂ ਆਣ ਕੇ ਵੇਖ ਲਿਆ ਤੇ ਮੈਂ ਮਹਾਰਾਜ ਸਰੂਪ ਵੇਖਿਆ ਜਾ ਕੇ ਤੇ ਅੰਗ ਪਾਟਾ ਪਿਆ ਮਹਾਰਾਜ ਦਾ, ਤੇ ਉਹ ਅਜੇ ਵੀ ਪਾਟਾ ਪਿਆ ਪਿਆ ਉਤਰਾ ਮਹਾਰਾਜ ਦਾ। ਤੇ ਮੁੜ ਕੇ ਸੰਗਤ ਦੇ ਮੁੜ ਕੇ ਮੁਲਾਜ਼ਮ ਆ ਗਏ, ਮੁੜ ਕੇ ਉਹਨਾਂ ਦੇ ਕਾਬੂ ਆ ਗਿਆ। ਸਾਨੂੰ ਇੰਨੀ ਗੱਲ ਦਾ ਪਤਾ ਜੀ।
ਤੇ ਇਹ ਦੱਸਿਆ ਜਾ ਰਿਹਾ ਕਹਿੰਦੇ ਕਿ ਇਹ ਦਿਮਾਗੀ ਜਿਹੜਾ ਠੀਕ ਨਹੀਂ ਹੈਗਾ ਸੀਗਾ।
ਨਹੀਂ, ਦਿਮਾਗੀ ਜੀ, ਦਿਮਾਗੀ ਸਹੀ ਹੀ।
ਨਹੀਂ ਬਾਬਾ, ਗਲਤ ਹੈ, ਬਿਲਕੁਲ ਗਲਤ ਹੈ।
ਸਹੀ।
ਉਹਨੂੰ ਇਹ ਉਹਨੂੰ ਕੋਈ ਬਰਾਹ ਕਿੰਨੇ ਆਏ, ਦੁਪਹਿਰੇ 1 ਵਜੇ ਆਇਆ ਉਹ ਤੇ ਸਿੱਧਾ ਤੁਰਿਆ ਅੰਦਰ, ਸਿੱਧਾ ਆਣ ਕੇ ਨੇ ਗੱਡੀ 'ਚ ਕਮਲਾ ਹੁੰਦਾ ਤੇ ਗੱਡੀ ਥੱਲੇ ਆਉਂਦਾ, ਕਿਸੇ ਦੇ ਗਲ ਪੈਂਦਾ, ਕਿਸੇ ਦੇ ਕੋਹਣੀ, ਕਿਸੇ ਦੇ ਕੋਲੇ ਜਾਂਦਾ ਤੇ ਯਾਰ ਕੌਣ ਮੈਂ ਦਿਆਂ, ਤੁਸੀਂ ਵਿੱਚ ਕੋਈ ਜਾਂਦੇ ਜੀ।
ਆਹੋ, Guru ਘਰ ਹੀ ਦਿਸਦਾ।
ਉਹਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਆਇਆ ਉਹ। ਅਸੀਂ ਮੱਥਾ ਇਹ ਹੱਥੋਂ ਲੱਗ ਪ੍ਰਸ਼ਾਦ ਦੇਣੇ ਨੂੰ ਜਾ ਕੇ, ਤੂੰ ਅੱਗੋਂ ਸਾਨੂੰ ਅੱਗੋਂ ਮਿਲ ਪਿਆ।
ਤੇ ਤੁਸੀਂ ਉਹ ਜਿਹੜੇ ਅੰਗ ਸੀਗੇ ਗੁਰੂ ਦੇ, ਉਹ ਫਿਰ ਉਹਨਾਂ ਕੋਲੋਂ ਫੜ ਲਿੱਤੇ ਜੀ?
ਆਹ ਫੜ ਲਏ ਅਸੀਂ ਨੂੰ।
ਤੇ ਤੁਸੀਂ ਇੱਥੇ ਕੀ ਸੇਵਾਵਾਂ ਦੇ ਰਹੇ ਹੋ?
ਅਸੀਂ ਜੀ ਘਰ ਦਾ ਸਾਡਾ ਲਾਗੇ ਘਰ ਹੈ ਜੀ, ਸੇਵਾਵਾਂ ਬਾਬਾ ਕਰਾ ਰਿਹਾ ਬਾਬਾ ਸਾਡਾ ਸੇਵਾ ਸਿੰਘ ਜੀ ਬਾਬਾ ਜੀ।
ਨਿਤਨੇਮ ਕਈ ਵਾਰ
ਨਿਤਨੇਮ ਮੈਂ ਕਰਦਾ ਆਣ ਕੇ ਸ਼ਾਮਾਂ ਨੂੰ ਡੇਲੀ ਡੇਲੀ ਨਿਤਨੇਮ ਕਰਦਾ ਸ਼ਾਮਾਂ ਨੂੰ ਆਣ ਕੇ ਮੈਂ।
ਕਰਦੇ ਜੀ।
ਤੇ ਤੁਸੀਂ ਆਪ ਦੇਖ ਲਿੱਤਾ ਜੀ ਸਾਹਮਣੇ ਤੁਹਾਡੇ, ਇਹ ਤੁਹਾਡੇ ਸਾਹਮਣੇ ਵਾਕਿਆ ਹੋਇਆ?
ਇਹ ਵਾਕਿਆ ਮੇਰੇ ਸਾਹਮਣੇ ਹੋਇਆ ਹੈ।
ਇਹ ਨਿਸ਼ਕਾਮ ਸੇਵਾਦਾਰ ਆ ਇਹ।
ਹਾਂਜੀ।
ਕੀ ਨਾਮ ਹੈ ਜੀ?
ਬਾਜੀ, ਕੀ ਨਾਮ ਕੀ ਹੈ ਤੁਹਾਡਾ?
ਲਖਵਿੰਦਰ ਸਿੰਘ।
ਇਹ ਦੱਸੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਰਤੋਕੀ ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਸੀ, ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਰਿਹਾ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ, ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਲਿਬਾਸ ਦਾ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛੁਡਾਉਂਦੇ ਨਹੀਂ ਛੱਡਿਆ। 2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੇ ਦਿੱਤੀਆਂ ਨਹੀਂ ਨਾ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਪਰਚਾ ਹੋਣਾ ਚਾਹੀਦਾ, ਇਨਸਾਫ ਮਿਲੇ। ਪਰਚਾ ਹੋਣਾ ਚਾਹੀਦਾ ਇਹਨਾਂ ਦੇ, ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ ਜਦੋਂ।
ਦੇਖੋ ਕੀ ਘਟਨਾ ਬਾਬਾ ਜੀ, ਇਹ ਕਿਹੜਾ ਪਿੰਡ ਹੈ, ਕਿਹੜਾ ਪਿੰਡ ਹੈ, ਕਿਹੜਾ ਗੁਰਦੁਆਰਾ ਸਾਹਿਬ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਘਟਨਾ ਘਟੀ ਹੈ, ਬਹੁਤ ਹੀ ਅਣਹੋਣੀ ਘਟਨਾ ਘਟੀ ਹੈ, ਬਹੁਤ ਮਾੜਾ ਹੋਇਆ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮਹਾਰਾਜ ਦੇ ਵਿੱਚ ਵਚਨ ਆਉਂਦਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਲੇਕਿਨ ਆ ਪਿਛਲੇ ਸਮੇਂ ਦੇ ਜੋ 2000 ਮੇਰੇ ਖਿਆਲ 17 15 ਤੋਂ ਲੈ ਕੇ, ਇਹ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਸਾਨੂੰ ਇੱਕ ਟਾਰਗੇਟ ਕੀਤਾ ਜਾ ਰਿਹਾ ਨੇ ਸਿੱਖ ਕੌਮ ਨੂੰ।
ਹਾਂਜੀ, 15 ਤੋਂ ਲੈ ਕੇ
ਬਹੁਤ ਮਾੜੀ ਘਟਨਾ ਹੋਈ ਆ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਮੈਂ ਵੀ ਹੁਣੇ ਆਇਆ ਜਦੋਂ ਮੈਨੂੰ ਪਤਾ ਲੱਗਾ ਨੇ ਤੇ ਇਹ ਸੁਣੀ ਆ ਗੱਲ ਇਹਨਾਂ ਤੋਂ ਵੀ ਉਹ ਕੋਈ ਨੌਜਵਾਨ ਬੰਦਾ ਆਇਆ ਨੇ ਤੇ ਉਹਨੇ ਆਣ ਕੇ ਪਹਿਲਾਂ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕ ਕੇ ਫਿਰ ਅੰਦਰ ਮੱਥਾ ਟੇਕਣ ਵਾਸਤੇ ਗਿਆ। ਗਿਆ ਤਾਂ ਬੇਅਦਬੀ ਕਰਨ ਦੇ ਵਾਸਤੇ ਅਸੀਂ ਨਹੀਂ ਕਹਿ ਸਕਦੇ ਮੱਥਾ ਟੇਕਣ ਵਾਸਤੇ ਗਿਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਮੱਥਾ ਟੇਕਣ ਵਾਸਤੇ ਤਾਂ ਗੁਰੂ ਕੇ ਸਿੱਖ ਜਾਂਦੇ ਆ, ਲੇਕਿਨ ਉਹ ਗਿਆ ਨੇ ਬੇਅਦਬੀ ਦਾ ਚਾਂਸ ਲੈ ਕਰਕੇ ਗਿਆ। ਇਹਨਾਂ ਜਿਹੜੇ ਇੱਥੇ ਪ੍ਰਬੰਧਕ ਸੀ, ਉਹਨਾਂ ਨੇ ਸੋਚਿਆ ਵੀ ਉਹਨੂੰ ਪ੍ਰਸ਼ਾਦ ਦਈਏ। ਜਦੋਂ ਪ੍ਰਸ਼ਾਦ ਦੇਣ ਵਾਸਤੇ ਗਏ ਆ ਤੇ ਉਹ ਅੱਗੋਂ ਅੰਗ ਪਾੜ ਕੇ ਲੈ ਰਿਹਾ ਨੇ। ਉਹਨਾਂ ਨੇ ਫਿਰ ਜਦੋਂ ਵੇਖੋ ਇੱਕ ਸਿੱਖ ਦਾ ਹਿਰਦਾ ਜਿਹੜਾ ਵਲੂੰਧਰਿਆ ਜਾਂਦਾ ਨੇ, ਹਾਂਜੀ, ਮਹਾਰਾਜ ਦੇ ਵਚਨ ਨੇ, ਗੁਰੂ ਕਾ ਸਿੱਖ ਜਿਹੜਾ ਨੇ ਉਹ ਗੁਰੂ ਕਾ ਨਰਾਦਰ ਨਹੀਂ ਸਹਿ ਸਕਦਾ ਕਿਸੇ ਹਾਲਤ ਦੇ ਵਿੱਚ ਵੀ, ਹਾਂਜੀ। ਤੇ ਉਹਨਾਂ ਨੇ ਫਿਰ ਇਹ ਰੌਲਾ ਪਾ ਦਿੱਤਾ, ਰੌਲਾ ਪਾਉਣ ਦੇ ਕਾਰਨ ਭੀੜ ਇਕੱਠੀ ਹੋ ਗਈ ਆ। ਉਦੋਂ ਅੱਗੇ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਉਹ ਦੱਸਦੇ ਆ ਵੀ ਉਹਨੂੰ ਮਤਲਬ ਵੀ ਉਹ ਮੌਤ ਹੋ ਗਈ ਆ ਉਹਦੀ।
ਇਹ ਮੁੰਡਾ ਕੌਣ ਹੈਗਾ ਸੀ? ਇਸੇ ਪਿੰਡ ਦਾ ਸੀ, ਆਲੇ ਦੁਆਲੇ ਪਿੰਡ ਦਾ ਸੀ?
ਨਹੀਂ ਜੀ, ਇੱਥੇ ਧੀਰਾ ਘਾਰਾ ਪਿੰਡ ਆ ਦੱਸਦੇ।
ਟੱਲੀ ਵਾਲਾ।
ਹਾਂਜੀ ਹਾਂਜੀ, ਹਾਂ, ਇਹਨਾਂ ਜ਼ਰੂਰ ਇੱਥੇ ਸੁਣਨ ਦੇ ਵਿੱਚ ਆਇਆ, ਪਤਾ ਲੱਗਾ ਵੀ ਉਹ ਇੱਕ ਪ੍ਰਭੂ ਯਿਸੂ ਦਾ ਨਾਂ ਲੈਂਦਾ ਰਿਹਾ ਵੀ ਪ੍ਰਭੂ ਯਿਸੂ ਮੈਨੂੰ ਹੁਣ ਬਣਾ, ਮੈਨੂੰ ਹੁਣ ਬਚਾ ਲਾ।
ਤੱਲੀ ਗੁਲਾਮ ਪਿੰਡ ਦੇ ਲਾਗੋਂ ਦਾ।
ਇਹ ਬਖਸ਼ੀ, ਇਹਦਾ ਨਾਮ ਕੀ ਸੀਗਾ? ਬਖਸ਼ੀਸ਼ ਕੀ ਨਾਮ ਸੀਗਾ ਇਹਦਾ?
ਕੀ ਨਾਂ? ਨਹੀਂ, ਨਾਂ ਦਾ ਸਾਨੂੰ ਨਹੀਂ ਪਤਾ ਜੀ।
ਅੱਛਾ, ਨਾਂ ਦਾ ਨਹੀਂ ਪਤਾ ਲੱਗਿਆ।
ਹਾਂਜੀ,
ਠੀਕ ਹੈ। ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਮੇਰਾ ਨਾਮ ਮਲੂਕ ਸਿੰਘ।
ਠੀਕ ਹੈ ਜੀ। ਇਹ ਕਿੱਥੇ ਪਿੰਡ ਹੈਗਾ, ਕਿੱਥੇ ਗੁਰਦੁਆਰਾ ਸਾਹਿਬ ਹੈਗਾ?
ਇਹ ਪਿੰਡ ਬੰਡਾਲਾ ਮੌਕੇ 'ਤੇ ਖੜ੍ਹੇ ਹਾਂ।
ਹੂੰ। ਗੁਰਦੁਆਰਾ ਸਾਹਿਬ ਕਿਹੜਾ ਹੈ?
ਇਹ ਗੁਰਦੁਆਰਾ ਪਿੰਡ ਬੰਡਾਲਾ ਆ, ਬਾਬਾ ਵੀਰ ਸਿੰਘ।
ਬਾਬਾ ਵੀਰ ਸਿੰਘ।
ਕੀ ਹੋਇਆ ਕੀ ਹੈ ਬਾਬਾ ਜੀ ਇੱਥੇ?
ਹੋਇਆ ਇੱਥੇ ਰਹਿੰਦੇ ਹਾਂ। ਇਹ ਬੰਦਾ ਉੱਥੋਂ ਹੱਥ ਮੂੰਹ ਧੋ ਕੇ ਖੁਰੇ ਉਹ ਪੰਜ ਛੇ ਕਰਕੇ ਅੰਦਰ ਮੱਥਾ ਟੇਕਣ ਗਿਆ।
ਹੂੰ। ਹੂੰ।
ਬੜੇ ਸੋਹਣੇ ਲੀੜੇ ਪਾਏ ਆ, ਸਿਰ 'ਤੇ ਖੱਟਾ ਸਾਫਾ ਬੱਧਾ ਹੈ ਅਤੇ ਅੰਦਰ ਚਲਾ ਗਿਆ।
ਹੂੰ। ਹੂੰ। ਹੂੰ।
ਮੇਰੇ ਬੰਦੇ ਉੱਥੇ ਬੋਹੜ ਥੱਲੇ ਬੈਠੇ ਕੰਧੋਂ ਪਰਲੇ ਬੰਨੇ ਦੋ ਤਿੰਨ ਜਾਣੇ।
ਹੂੰ। ਹੂੰ। ਹੂੰ।
ਉਹ ਉੱਠਿਆ, ਉਹਨੇ ਆਖਿਆ ਮੈਂ ਬਣਾਇਆ, ਉਹਨੂੰ ਪ੍ਰਸ਼ਾਦ ਦੇ ਆਈਏ।
ਹੂੰ।
ਉਹ ਬੰਦੇ ਜਦੋਂ ਮੱਥਾ ਟੇਕਣ ਗਿਆ, ਉਹਨੂੰ ਪ੍ਰਸ਼ਾਦ ਦੇ ਆਈਏ।
ਹੂੰ।
ਇਹ ਪ੍ਰਸ਼ਾਦ ਦੇਣ ਗਏ ਨੇ, ਅੱਗੋਂ ਪੱਤਰੇ ਤੋੜ ਕੇ ਮਾਰੇ, ਪਾੜ ਕੇ ਤੇ ਪਾੜ ਕੇ ਲੈ ਆਉਂਦਾ।
ਹੂੰ।
ਅੱਗੋਂ ਪੱਤਰੇ ਪਾੜ ਕੇ ਮਹਾਰਾਜ ਲਈ ਆਉਂਦਾ।
ਹੂੰ।
ਇਹਨਾਂ ਪੁੱਛਿਆ ਵੀ ਇਹ ਕੀਤਾ ਆ, ਮੇਰਾ ਜੀ ਕੀਤਾ ਪੱਤਰੇ ਪਾੜ।
ਹੂੰ।
ਅੱਗੋਂ ਆ ਮੇਰਾ ਜੀ ਕੀਤਾ ਮੈਂ ਮਹਾਰਾਜ ਪੱਤਰੇ ਪਾੜਦਾ।
ਹੂੰ।
ਉਹਨੇ ਗੋ ਫੜਿਆ, ਉਹਦੇ ਫੜ ਰੌਲਾ ਪੈ ਗਿਆ।
ਉਹ ਤੋਂ ਬਾਅਦ ਮਤਲਬ ਇੱਥੇ ਉਹਨਾਂ ਆਵਾਜ਼ ਦੇ ਦਿੱਤੀ, ਰੌਲਾ ਪੈ ਗਿਆ, ਸਾਰਾ ਮੁਲਕ ਇਕੱਠਾ ਹੋ ਗਿਆ, ਪਤਾ ਨਹੀਂ ਕੀ ਗੱਲ, ਕੀ ਬਣਿਆ ਕੀ ਨਹੀਂ ਬਣਿਆ।
ਮੁੜ ਮੁੜ ਕੇ ਪਤਾ ਫਿਰ ਤੂੰ ਮੇਰੇ ਉੱਤੇ, ਮੈਂ ਤੇਰੇ ਉੱਤੇ, 404 ਹੋ ਗਈ।
ਬਸ ਭੀੜ 'ਚ ਕੋਈ ਪਤਾ ਨਹੀਂ।
ਹੂੰ।
ਹਾਂ, ਭੀੜ ਦੇ ਵਿੱਚ
ਹੂੰ। ਇਹ ਨੌਜਵਾਨ ਕੌਣ ਹੈਗਾ ਸੀਗਾ? ਪਿੰਡ ਦਾ ਸੀਗਾ, ਆਸੇ-ਪਾਸੇ ਦਾ ਸੀ?
ਪਹਿਲਾਂ ਕਦੀ ਆਇਆ ਜੀ ਇਹ ਗੁਰਦੁਆਰਾ ਸਾਹਿਬ?
ਇਹ ਆਸੇ
ਨਾ, ਪਹਿਲੋਂ ਨਹੀਂ ਕਦੇ ਆਇਆ।
ਚੱਲੀ ਗਿਆ। ਇੱਥੇ ਪਹਿਲਾਂ ਕੋਈ ਨਹੀਂ ਆਇਆ ਅੱਜ ਤੱਕ।
ਅਸੀਂ ਡੇਰੇ 'ਚ ਰਹਿੰਦੇ ਹਾਂ, ਪਹਿਲਾਂ ਨਹੀਂ ਜੀ ਅੱਜ ਪਹਿਲੇ ਦਿਨ ਹੀ ਆਇਆ।
ਅੱਜ ਮੇਰੇ ਮੱਥੇ ਨਹੀਂ ਲੱਗਾ ਅੱਜ ਤੱਕ। ਉਹ ਬੰਦਾ ਪਹਿਲੇ ਆਇਆ ਸੀ, ਮੇਰੇ ਮੱਥੇ ਲੱਗਾ।
ਹੂੰ।
ਇੱਕ ਵੀਰ ਕੋ ਕਿੰਨੇ ਕੁ ਵਜੇ ਦੀ ਇੱਕ ਵਾਰਦਾਤ ਹੈਗੀ, ਘਟਨਾ ਹੈਗੀ?
ਇੱਕ ਵਜੇ, ਇੱਕ ਚਾਲੀ,
1:30 ਵਜੇ ਦੀ,
1:30 ਦਾ ਜੀ।
1:40 ਤੇ 1:40 ਤੇ।
1:40।
ਹੂੰ।
ਇੱਕ ਇਧਰ ਬਾਈਟ ਕਰ ਲਈ।
ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਅੱਜ ਇੱਥੇ ਦੁਖਦਾਈ ਘਟਨਾ ਵਾਪਰੀ ਹੈਗੀ ਹੈ। ਇੱਥੇ ਇੱਕ ਨੌਜਵਾਨ ਦੇ ਵੱਲੋਂ Guru ਘਰ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈਗਾ, ਜਿਸ ਤੋਂ ਬਾਅਦ ਸੰਗਤਾਂ ਦੇ ਵੱਲੋਂ ਉਸ ਸ਼ਖਸ ਦੀ ਮਾਰਪੀਟ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨੂੰ ਹਸਪਤਾਲ ਭੇਜਿਆ ਜਾਂਦਾ ਹੈ, ਪਰ ਦੱਸਿਆ ਜਾਂਦਾ ਕਿ ਉਸ ਦੀ ਮੌਤ ਹੋ ਗਈ ਹੈ। ਤਾਂ ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਵੀਰ ਸਿੰਘ ਦੱਸਿਆ ਜਾ ਰਿਹਾ ਹੈਗਾ, ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈਗਾ। ਉਹ ਨੌਜਵਾਨ ਆਸੇ-ਪਾਸੇ ਪਿੰਡ ਦਾ ਜਿਹੜਾ ਉਹ ਦੱਸਿਆ ਜਾ ਰਿਹਾ, ਅੱਗੇ ਕਦੀ ਵੀ ਜਿਹੜਾ ਨਹੀਂ ਦੇਖਿਆ ਗਿਆ ਹੈਗਾ। ਇਸ ਸੰਬੰਧੀ ਅਸੀਂ ਪਿੰਡ ਵਾਸੀਆਂ ਦੇ ਨਾਲ ਵੀ ਔਰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ, ਤਾਂ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਪਰ ਦੁਖਦਾਈ ਘਟਨਾ ਜਿਹੜੀ ਹੈ ਉਹ ਵਾਪਰੀ ਹੈਗੀ ਹੈ ਕਿ ਪਿੰਡ ਬੰਡਾਲਾ ਦੇ ਵਿੱਚ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨੌਜਵਾਨ ਵੱਲੋਂ ਜਿਹੜੀ ਹੈ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ ਔਰ ਪੁਲਿਸ ਵੱਲੋਂ ਵੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ।
ਜਾਣਕਾਰੀ ਜਿਹੜੀ ਮਿਲ ਰਹੀ ਹੈ ਕਿ ਉਸ ਬੇਅਦਬੀ ਕਰਨ ਵਾਲੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।
ਬਾਬਾ ਜੀ, ਕੀ ਜਿਹੜਾ ਘਟਨਾ ਹੋਈ ਸੀਗੀ, ਕਦੋਂ ਤੁਸੀਂ ਦੇਖਿਆ ਤੇ ਉਹ ਕੌਣ ਜਿਹੜਾ ਲੜਕਾ ਸੀਗਾ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ ਜੀ। ਉਹ ਆਏ ਸੀ ਮੱਥਾ ਟੇਕਣ ਇੱਥੋਂ ਬਾਹਰੋਂ, ਆਪਦੇ ਨਮੂਨਾ ਧਾਰ ਕੇ ਖੱਟਾ ਸਾਹਿਬ ਬੱਧਾ ਸੀ, ਸੋਹਣੀ ਸ਼ਰਟ ਪਾਈ, ਸੋਹਣੀ ਬੂਟਰ ਪਾਈ ਸੀ, ਪਾ ਕੇ ਅੰਦਰ ਜਦੋਂ ਗਏ ਤੇ ਅਸੀਂ ਬਾਹਰ ਬੈਠੇ ਹਾਂ ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਬਾਹਰ ਸੁੱਟਦਾ, ਮੈਂ ਭੱਜ ਆਇਆ ਉਸ ਵੇਲੇ। ਜੋ ਭੱਜ ਆਇਆ ਤੇ ਆਣ ਕੇ ਵੇਖਿਆ ਅੰਗ ਪਾੜ ਕੇ ਸੁੱਟਿਆ। ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ, ਤੇ ਮੈਂ ਮੁੜ ਕੇ ਬਾਬੇ ਕੋਲ ਲੈ ਆਇਆ ਵੱਡੇ ਖਾੜੇ ਮਹਾਂਪੁਰਖਾਂ ਵੇ ਡੇਰੇ ਦੇ ਆ, ਮੁੜ ਕੇ ਡੇਰੇ ਕੋਲ ਮਹਾਂਪੁਰਖਾਂ ਕੋਲ ਆਇਆ ਤੇ ਇਹਨਾਂ ਮੁੜ ਕੇ ਆਖਿਆ ਤੂੰ ਕੀ ਕੀਤਾ, ਇਹ ਕੀ ਕੀਤਾ ਈ ਹੈ ਅੰਗ ਪਾੜ ਤੇ ਮੁੜ ਕੇ ਵਾਜੇ ਆਵਾਜ਼ ਦੇ ਦਿੱਤੀ, ਸੰਗਤ ਇਕੱਠੀ ਹੋਈ।
ਹਾਂ, ਮਹਾਂਪੁਰਸ਼ਾਂ ਕੋਲ ਆਇਆ।
ਮੁੜ ਕੇ ਪਤਾ ਨਹੀਂ ਕੀ ਬਣੇ, ਮੁਲਾਜ਼ਮਾਂ ਕੇ ਲੈ ਗਏ ਉਹਨੂੰ ਆਣ ਕੇ, ਕੀ ਬਣਿਆ ਹੈ, ਆਹ ਘਟਨਾ ਵੇਖੀ।
ਇਹ ਜਦੋਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਇਹਨੇ ਅੰਦਰ ਆਇਆ ਤਾਂ ਇਹਨੇ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ ਕੀ ਸੀਗਾ ਜੀ?
ਇਹਨੇ ਕੋਈ ਮੱਥਾ ਨਹੀਂ ਟੇਕਿਆ ਮਹਾਰਾਜ ਆਣ ਕੇ, ਸਿੱਧਾ ਅੰਦਰ ਗਿਆ। ਮਹਾਰਾਜ ਪ੍ਰਗਾਸ ਸੀ, ਮਹਾਰਾਜ ਪ੍ਰਕਾਸ਼ ਚੋਕਰ ਮਾਲਾ ਦੇ ਅੰਗ ਹੀ ਪਾੜਤਾ ਆਣ ਕੇ।
ਤੇ ਅੰਦਰ ਕੋਈ ਨਹੀਂ ਸੀਗਾ ਮਹਾਰਾਜ ਦੇ?
ਅੰਦਰ ਅੰਦਰ ਕੋਈ ਨਹੀਂ, ਬਾਹਰਲੇ ਬੰਨੇ ਬਾਹਰ ਸਾਂ ਹੀ, ਬਾਹਰ ਸਾਹਮਣੇ ਬੂਹੇ ਨੂੰ ਮੰਦਲ। ਤੇ ਜੋ ਮੈਂ ਗਾੜੂ ਵੇਖਿਆ ਬੂਹੇ ਆਉਂਦਾ, ਇਹਨੇ ਅੰਗਾਂ ਨੇ ਸੁੱਟੇ ਤਾਂ ਕਰਕੇ ਖਿਲਾਰ ਕੇ ਇੱਕ ਅੰਗ ਪਾੜਿਆ ਮਹਾਰਾਜ ਦਾ ਸੁੱਟਿਆ। ਜਦੋਂ ਮੈਂ ਆਣ ਕੇ ਵੇਖ ਲਿਆ ਤੇ ਮੈਂ ਮਹਾਰਾਜ ਸਰੂਪ ਵੇਖਿਆ ਜਾ ਕੇ ਤੇ ਅੰਗ ਪਾਟਾ ਪਿਆ ਮਹਾਰਾਜ ਦਾ, ਤੇ ਉਹ ਅਜੇ ਵੀ ਪਾਟਾ ਪਿਆ ਪਿਆ ਉਤਰਾ ਮਹਾਰਾਜ ਦਾ। ਤੇ ਮੁੜ ਕੇ ਸੰਗਤ ਦੇ ਮੁੜ ਕੇ ਮੁਲਾਜ਼ਮ ਆ ਗਏ, ਮੁੜ ਕੇ ਉਹਨਾਂ ਦੇ ਕਾਬੂ ਆ ਗਿਆ। ਸਾਨੂੰ ਇੰਨੀ ਗੱਲ ਦਾ ਪਤਾ ਜੀ।
ਤੇ ਇਹ ਦੱਸਿਆ ਜਾ ਰਿਹਾ ਕਹਿੰਦੇ ਕਿ ਇਹ ਦਿਮਾਗੀ ਜਿਹੜਾ ਠੀਕ ਨਹੀਂ ਹੈਗਾ ਸੀਗਾ।
ਨਹੀਂ, ਦਿਮਾਗੀ ਜੀ, ਦਿਮਾਗੀ ਸਹੀ ਹੀ।
ਨਹੀਂ ਬਾਬਾ, ਗਲਤ ਹੈ, ਬਿਲਕੁਲ ਗਲਤ ਹੈ।
ਸਹੀ।
ਉਹਨੂੰ ਇਹ ਉਹਨੂੰ ਬਰਾਹ ਕਿੰਨੇ ਆਏ, ਦੁਪਹਿਰੇ 1 ਵਜੇ ਆਇਆ ਉਹ ਤੇ ਸਿੱਧਾ ਤੁਰਿਆ ਅੰਦਰ, ਸਿੱਧਾ ਆਣ ਕੇ ਨੇ ਗੱਡੀ 'ਚ ਕਮਲਾ ਹੁੰਦਾ ਤੇ ਗੱਡੀ ਥੱਲੇ ਆਉਂਦਾ, ਕਿਸੇ ਦੇ ਗਲ ਪੈਂਦਾ, ਕਿਸੇ ਦੇ ਕੋਹਣੀ, ਕਿਸੇ ਦੇ ਕੋਲੇ ਜਾਂਦਾ ਤੇ ਯਾਰ ਹੁਣ ਮੈਂ ਦਿਆਂ ਤੁਸੀਂ ਵਿੱਚ ਕੋਈ ਜਾਂਦੇ ਜੀ।
ਆਹੋ, Guru ਘਰ ਹੀ ਦਿਖਦਾ।
ਉਹਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਆਇਆ ਉਹ। ਅਸੀਂ ਮੱਥਾ ਇਹ ਹੱਥੋਂ ਲੱਗ ਪ੍ਰਸ਼ਾਦ ਦੇਣੇ ਨੂੰ ਜਾ ਕੇ, ਤੂੰ ਅੱਗੋਂ ਸਾਨੂੰ ਅੱਗੋਂ ਮਿਲ ਪਿਆ।
ਤੇ ਤੁਸੀਂ ਉਹ ਜਿਹੜੇ ਅੰਗ ਸੀਗੇ Guru ਦੇ, ਉਹ ਫਿਰ ਉਹਨਾਂ ਕੋਲੋਂ ਫੜ ਲਿੱਤੇ ਜੀ?
ਆਹ ਫੜ ਲਏ ਅਸੀਂ ਉਹਨੂੰ।
ਤੇ ਤੁਸੀਂ ਇੱਥੇ ਕੀ ਸੇਵਾਵਾਂ ਦੇ ਰਹੇ ਹੋ?
ਅਸੀਂ ਜੀ ਘਰ ਦਾ ਸਾਡਾ ਲਾਗੇ ਘਰ ਜੀ, ਸੇਵਾਵਾਂ ਬਾਬਾ ਕਰਾ ਰਿਹਾ ਬਾਬਾ ਸਾਡਾ ਸੇਵਾ ਸਿੰਘ ਜੀ ਬਾਬਾ ਜੀ।
ਨਿਤਨੇਮ ਕਈ ਵਾਰ ਆ ਜਾਂਦੇ
ਨਿਤਨੇਮ ਮੈਂ ਕਰਦਾ ਆਣ ਕੇ ਸ਼ਾਮਾਂ ਨੂੰ ਡੇਲੀ ਡੇਲੀ ਨਿਤਨੇਮ ਕਰਦਾ ਸ਼ਾਮਾਂ ਨੂੰ ਆਣ ਕੇ ਮੈਂ।
ਕਰਦੇ ਜੀ।
ਤੇ ਤੁਸੀਂ ਆਪ ਦੇਖ ਲਿੱਤਾ ਜੀ ਸਾਹਮਣੇ ਤੁਹਾਡੇ, ਇਹ ਤੁਹਾਡੇ ਸਾਹਮਣੇ ਵਾਕਿਆ ਹੋਇਆ?
ਇਹ ਵਾਕਿਆ ਮੇਰੇ ਸਾਹਮਣੇ ਹੋਇਆ ਹੈ।
ਇਹ ਨਿਸ਼ਕਾਮ ਸੇਵਾਦਾਰ ਆਏ।
ਹਾਂਜੀ।
ਕੀ ਨਾਮ ਹੈ ਜੀ?
ਬਾਜੀ, ਕੀ ਨਾਮ ਕੀ ਹੈ ਤੁਹਾਡਾ?
ਲਖਵਿੰਦਰ ਸਿੰਘ।
ਇਹ ਦੱਸੋ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਰਤੋ ਵੀ ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਸੀ, ਮੈਂਟਲ ਸੀ। ਤੇ ਮੈਂ ਘਰੇ ਕੰਮ ਕਰਨ ਰਿਹਾ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਹੀ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ। ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਦਰਬਾਰ ਸਾਹਿਬ ਪਾੜਿਆ ਜਦੋਂ ਵੀ ਸਾਨੂੰ ਨਹੀਂ ਅਸੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਛੁਡਾਉਂਦੇ ਨਹੀਂ ਛੱਡਿਆ।
2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੇ ਦਿੱਤੀਆਂ ਨੇ ਨਾਲ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ। ਮੁੰਡਾ
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ ਹੋ?
ਪਰਚਾ ਹੋਣਾ ਚਾਹੀਦਾ, ਇਨਸਾਫ ਮਿਲੇ, ਪਰਚਾ ਹੋਣਾ ਚਾਹੀਦਾ ਉਹਨਾਂ ਦੇ। ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ। ਜਦੋਂ।
ਕੀ ਘਟਨਾ ਘਟੀ ਹੈ, ਕਿੱਥੇ ਘਟੀ ਹੈ, ਕਿਹੜਾ ਪਿੰਡ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ?
ਬਾਬਾ ਜੀ, ਇਹ ਕਿਹੜਾ ਪਿੰਡ ਹੈ, ਕਿੱਥੇ ਹੈ, ਕਿਹੜਾ ਗੁਰਦੁਆਰਾ ਸਾਹਿਬ ਹੈ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਘਟਨਾ ਘਟੀ ਹੈ, ਬਹੁਤ ਹੀ ਅਣਹੋਣੀ ਘਟਨਾ ਘਟੀ ਹੈ, ਬਹੁਤ ਮਾੜਾ ਹੋਇਆ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮਹਾਰਾਜ ਦੇ ਵਿੱਚ ਵਚਨ ਆਉਂਦਾ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਲੇਕਿਨ ਆ ਪਿਛਲੇ ਸਮੇਂ ਦੇ ਜੋ 2000 ਮੇਰੇ ਖਿਆਲ 17 15 ਤੋਂ ਲੈ ਕੇ ਇਹ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹ ਸਾਨੂੰ ਇੱਕ ਟਾਰਗੇਟ ਕੀਤਾ ਜਾ ਰਿਹਾ ਨੇ, ਸਿੱਖ ਕੌਮ ਨੂੰ।
ਹਾਂਜੀ, 15 ਤੋਂ ਲੈ ਕੇ।
ਬਹੁਤ ਮਾੜੀ ਘਟਨਾ ਹੋਈ ਆ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਮੈਂ ਵੀ ਹੁਣੇ ਆਇਆ ਜਦੋਂ ਮੈਨੂੰ ਪਤਾ ਲੱਗਾ ਨੇ ਤੇ ਇਹ ਸੁਣੀ ਆ ਗੱਲ ਇਹਨਾਂ ਤੋਂ ਵੀ ਉਹ ਕੋਈ ਨੌਜਵਾਨ ਬੰਦਾ ਆਇਆ ਨੇ ਤੇ ਉਹਨੇ ਆਣ ਕੇ ਪਹਿਲਾਂ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕ ਕੇ ਫਿਰ ਅੰਦਰ ਮੱਥਾ ਟੇਕਣ ਵਾਸਤੇ ਗਿਆ। ਗਿਆ ਤਾਂ ਬੇਅਦਬੀ ਕਰਨ ਦੇ ਵਾਸਤੇ ਅਸੀਂ ਨਹੀਂ ਕਹਿ ਸਕਦੇ ਮੱਥਾ ਟੇਕਣ ਵਾਸਤੇ ਗਿਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਮੱਥਾ ਟੇਕਣ ਵਾਸਤੇ ਤਾਂ ਗੁਰੂ ਕੇ ਸਿੱਖ ਜਾਂਦੇ ਆ, ਲੇਕਿਨ ਉਹ ਗਿਆ ਨੇ ਬੇਅਦਬੀ ਦਾ ਚਾਂਸ ਲੈ ਕਰਕੇ ਗਿਆ। ਇਹਨਾਂ ਜਿਹੜੇ ਇੱਥੇ ਪ੍ਰਬੰਧਕ ਸੀ, ਉਹਨਾਂ ਨੇ ਸੋਚਿਆ ਵੀ ਉਹਨੂੰ ਪ੍ਰਸ਼ਾਦ ਦਈਏ। ਜਦੋਂ ਪ੍ਰਸ਼ਾਦ ਦੇਣ ਵਾਸਤੇ ਗਏ ਆ ਤੇ ਉਹ ਅੱਗੋਂ ਅੰਗ ਪਾੜ ਕੇ ਲੈ ਰਿਹਾ ਨੇ। ਉਹਨਾਂ ਨੇ ਫਿਰ ਜਦੋਂ ਵੇਖੋ ਇੱਕ ਸਿੱਖ ਦਾ ਹਿਰਦਾ ਜਿਹੜਾ ਵਲੂੰਧਰਿਆ ਜਾਂਦਾ ਨੇ, ਹਾਂਜੀ, ਮਹਾਰਾਜ ਦੇ ਵਚਨ ਐਵੇਂ ਗੁਰੂ ਕਾ ਸਿੱਖ ਜਿਹੜਾ ਨੇ ਉਹ ਗੁਰੂ ਕਾ ਨਰਾਦਰ ਨਹੀਂ ਸਹਿ ਸਕਦਾ ਕਿਸੇ ਹਾਲਤ ਦੇ ਵਿੱਚ ਵੀ, ਹਾਂਜੀ। ਤੇ ਉਹਨਾਂ ਨੇ ਫਿਰ ਇਹ ਰੌਲਾ ਪਾ ਦਿੱਤਾ, ਰੌਲਾ ਪਾਉਣ ਦੇ ਕਾਰਨ ਭੀੜ ਇਕੱਠੀ ਹੋ ਗਈ ਆ। ਉਦੋਂ ਅੱਗੇ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹ ਦੱਸਦੇ ਆ ਵੀ ਉਹਨੂੰ ਮਤਲਬ ਵੀ ਉਹ ਮੌਤ ਹੋ ਗਈ ਆ ਉਹਦੀ।
ਇਹ ਮੁੰਡਾ ਕੌਣ ਹੈਗਾ ਸੀ? ਇਸੇ ਪਿੰਡ ਦਾ ਸੀ, ਆਲੇ ਦੁਆਲੇ ਦਾ ਸੀ?
ਨਹੀਂ ਜੀ, ਇੱਥੇ ਧੀਰਾ ਘਾਰਾ ਪਿੰਡ ਆ ਦੱਸਦੇ।
ਟੱਲੀ ਵਾਲਾ।
ਹਾਂਜੀ ਹਾਂਜੀ ਹਾਂ, ਇਹਨਾਂ ਜ਼ਰੂਰ ਇੱਥੇ ਸੁਣਨ ਦੇ ਵਿੱਚ ਆਇਆ, ਪਤਾ ਲੱਗਾ ਵੀ ਉਹ ਇੱਕ ਪ੍ਰਭੂ ਯਿਸੂ ਦਾ ਨਾਂ ਲੈਂਦਾ ਰਿਹਾ ਵੀ ਪ੍ਰਭੂ ਯਿਸੂ ਮੈਨੂੰ ਹੁਣ ਬਣਾ, ਮੈਨੂੰ ਹੁਣ ਬਚਾ ਲਾ।
ਟੱਲੀ ਗੁਲਾਮ ਪਿੰਡ ਦੇ ਲਾਗੋਂ ਦਾ।
ਇਹ ਬਖਸ਼ੀ, ਇਹਦਾ ਨਾਮ ਕੀ ਸੀਗਾ? ਬਖਸ਼ੀਸ਼ ਕੀ ਨਾਮ ਸੀਗਾ ਇਹਦਾ?
ਕੀ ਨਾਂ? ਨਹੀਂ, ਨਾਂ ਦਾ ਸਾਨੂੰ ਨਹੀਂ ਪਤਾ ਜੀ।
ਅੱਛਾ, ਨਾਂ ਦਾ ਨਹੀਂ ਪਤਾ ਲੱਗਿਆ।
ਹਾਂਜੀ,
ਠੀਕ ਹੈ। ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਮੇਰਾ ਨਾਮ ਮਲੂਕ ਸਿੰਘ।
ਠੀਕ ਹੈ ਜੀ। ਇਹ ਕਿੱਥੇ ਪਿੰਡ ਹੈਗਾ, ਕਿੱਥੇ ਗੁਰਦੁਆਰਾ ਸਾਹਿਬ ਹੈਗਾ?
ਇਹ ਪਿੰਡ ਬੰਡਾਲਾ ਮੌਕੇ 'ਤੇ ਖੜ੍ਹੇ ਹਾਂ।
ਗੁਰਦੁਆਰਾ ਸਾਹਿਬ ਕਿਹੜਾ ਜੀ?
ਇਹ ਗੁਰਦੁਆਰਾ ਪਿੰਡ ਬੰਡਾਲਾ ਬਾਬਾ ਵੀਰ ਸਿੰਘ।
ਬਾਬਾ ਵੀਰ ਸਿੰਘ।
ਕੀ ਹੋਇਆ ਕੀ ਹੈ ਬਾਬਾ ਜੀ ਇੱਥੇ?
ਹੋਇਆ ਇੱਥੇ ਰਹਿੰਦੇ ਹਾਂ। ਇਹ ਬੰਦਾ ਉੱਥੋਂ ਹੱਥ ਮੂੰਹ ਧੋ ਕੇ ਖੁਰੇ ਉਹ ਪੰਜ ਛੇ ਕਰਕੇ ਅੰਦਰ ਮੱਥਾ ਟੇਕਣ ਗਿਆ।
ਹੂੰ ਹੂੰ
ਬੜੇ ਸੋਹਣੇ ਲੀੜੇ ਪਾਏ ਆ।
ਹੂੰ
ਸਿਰ ਤੇ ਖੱਟਾ ਸਾਫਾ ਬੱਧਾ ਹੈ ਤੇ ਅੰਦਰ ਚਲਾ ਗਿਆ।
ਹੂੰ ਹੂੰ
ਮੇਰੇ ਬੰਦੇ ਉੱਥੇ ਬੋਹੜ ਥੱਲੇ ਬੈਠੇ, ਕੰਧੋਂ ਪਰਲੇ ਬੰਨੇ ਦੋ ਤਿੰਨ ਜਾਣੇ।
ਹੂੰ ਹੂੰ ਹੂੰ
ਉਹ ਉੱਠਿਆ, ਉਹਨੇ ਆਖਿਆ ਮੈਂ ਬਣਾਇਆ, ਉਹਨੂੰ ਪ੍ਰਸ਼ਾਦ ਦੇ ਆਈਏ।
ਹੂੰ
ਉਹ ਬੰਦੇ ਜਦੋਂ ਮੱਥਾ ਟੇਕਣ ਗਿਆ, ਉਹਨੂੰ ਪ੍ਰਸ਼ਾਦ ਦੇ ਆਈਏ।
ਹੂੰ
ਇਹ ਪ੍ਰਸ਼ਾਦ ਦੇਣ ਗਏ ਨੇ, ਅੱਗੋਂ ਪੱਤਰੇ ਤੋੜ ਕੇ ਮਾਰੇ, ਪਾੜ ਕੇ ਤੇ ਪਾੜ ਕੇ ਲੈ ਆਉਂਦਾ।
ਹੂੰ
ਅੱਗੋਂ ਪੱਤਰੇ ਪਾੜ ਕੇ ਮਹਾਰਾਜ ਲਈ ਆਉਂਦਾ।
ਹੂੰ
ਇਹਨਾਂ ਪੁੱਛਿਆ ਵੀ ਇਹ ਕੀਤਾ ਆ, ਮੇਰਾ ਜੀ ਕੀਤਾ ਹੈ ਪੱਤਰੇ ਪਾੜ।
ਹੂੰ
ਅੱਗੋਂ ਆ ਮੇਰਾ ਜੀ ਕੀਤਾ ਮੈਂ ਮਹਾਰਾਜ ਪੱਤਰੇ ਪਾੜਦਾ।
ਹੂੰ
ਉਹਨੇ ਗੋ ਫੜਿਆ, ਉਹਦੇ ਫੜ ਰੌਲਾ ਪੈ ਗਿਆ।
ਉਹ ਤੋਂ ਬਾਅਦ ਮਤਲਬ ਇੱਥੇ ਉਹਨਾਂ ਆਵਾਜ਼ ਦੇਤੀ, ਰੌਲਾ ਪੈ ਗਿਆ, ਸਾਰਾ ਮੁਲਕ ਇਕੱਠਾ ਹੋ ਗਿਆ, ਪਤਾ ਨਹੀਂ ਕੀ ਗੱਲ ਕੀ ਬਣਿਆ ਕੀ ਨਹੀਂ ਬਣਿਆ।
ਮੁੜ ਮੁੜ ਕੇ ਪਤਾ ਫਿਰ ਤੂੰ ਮੇਰੇ ਉੱਤੇ, ਮੈਂ ਤੇਰੇ ਉੱਤੇ, 440 ਹੋ ਗਈ।
ਹਾਂਜੀ, ਬਸ ਭੀੜ 'ਚ ਕੋਈ ਪਤਾ ਨਹੀਂ।
ਹੂੰ
ਹਾਂ ਬਸ।
ਹਾਂ, ਭੀੜ ਦੇ ਵਿੱਚ
ਹੂੰ। ਇਹ ਨੌਜਵਾਨ ਕੌਣ ਹੈਗਾ ਸੀਗਾ? ਪਿੰਡ ਦਾ ਸੀਗਾ, ਆਸੇ-ਪਾਸੇ ਦਾ ਸੀ?
ਪਹਿਲਾਂ ਕਦੀ ਆਇਆ ਜੀ ਇਹ ਗੁਰਦੁਆਰਾ ਸਾਹਿਬ?
ਇਹ ਆਸੇ
ਨਾ ਨਾ, ਪਹਿਲੋਂ ਨਹੀਂ ਕਦੀ ਆਇਆ।
ਇਹ ਟੱਲੀ ਗਿਆ। ਇੱਥੇ ਪਹਿਲਾਂ ਕੋਈ ਨਹੀਂ ਆਇਆ ਅੱਜ ਤੱਕ।
ਅਸੀਂ ਡੇਰੇ 'ਚ ਰਹਿੰਦੇ ਹਾਂ, ਪਹਿਲਾਂ ਨਹੀਂ ਜੀ ਅੱਜ ਪਹਿਲੇ ਦਿਨ ਹੀ ਆਇਆ।
ਅੱਜ ਮੇਰੇ ਮੱਥੇ ਨਹੀਂ ਲੱਗਾ ਅੱਜ ਤੱਕ। ਉਹ ਬੰਦਾ ਪਹਿਲੇ ਆਇਆ ਸੀ, ਮੇਰੇ ਮੱਥੇ ਲੱਗਾ।
ਹੂੰ
ਇੱਕ ਵੀਰ ਕੋ ਕਿੰਨੇ ਕੁ ਵਜੇ ਦੀ ਵਾਰਦਾਤ ਹੈਗੀ, ਘਟਨਾ ਹੈਗੀ?
ਇੱਕ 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 ਚਾਲੀ,
1:30 ਵਜੇ ਦੀ।
1:30 ਦਾ ਜੀ।
ਇੱਕ ਚਾਲੀ ਤੇ ਇੱਕ ਚਾਲੀ ਤੇ ਇੱਕ।
ਹੂੰ।
ਇੱਕ ਇੱਧਰ ਬਾਈਟ ਕਰਨੀ ਹੈ।
ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਅੱਜ ਇੱਥੇ ਦੁਖਦਾਈ ਘਟਨਾ ਵਾਪਰੀ ਹੈਗੀ ਹੈ। ਇੱਥੇ ਇੱਕ ਨੌਜਵਾਨ ਦੇ ਵੱਲੋਂ Guru ਘਰ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈਗਾ, ਜਿਸ ਤੋਂ ਬਾਅਦ ਸੰਗਤਾਂ ਦੇ ਵੱਲੋਂ ਉਸ ਸ਼ਖਸ ਦੀ ਮਾਰਪੀਟ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨੂੰ ਹਸਪਤਾਲ ਭੇਜਿਆ ਜਾਂਦਾ ਹੈ, ਪਰ ਦੱਸਿਆ ਜਾਂਦਾ ਕਿ ਉਸ ਦੀ ਮੌਤ ਹੋ ਗਈ ਹੈ। ਤਾਂ ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਵੀਰ ਸਿੰਘ ਦੱਸਿਆ ਜਾ ਰਿਹਾ ਹੈਗਾ, ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈਗਾ। ਉਹ ਨੌਜਵਾਨ ਆਸੇ-ਪਾਸੇ ਪਿੰਡ ਦਾ ਜਿਹੜਾ ਉਹ ਦੱਸਿਆ ਜਾ ਰਿਹਾ, ਅੱਗੇ ਕਦੀ ਵੀ ਜਿਹੜਾ ਨਹੀਂ ਦੇਖਿਆ ਗਿਆ ਹੈਗਾ। ਇਸ ਸੰਬੰਧੀ ਅਸੀਂ ਪਿੰਡ ਵਾਸੀਆਂ ਦੇ ਨਾਲ ਵੀ ਔਰ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ, ਤਾਂ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਪਰ ਦੁਖਦਾਈ ਘਟਨਾ ਜਿਹੜੀ ਹੈ ਉਹ ਵਾਪਰੀ ਹੈਗੀ ਹੈ ਕਿ ਪਿੰਡ ਬੰਡਾਲਾ ਦੇ ਵਿੱਚ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨੌਜਵਾਨ ਵੱਲੋਂ ਜਿਹੜੀ ਹੈ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ ਔਰ ਪੁਲਿਸ ਵੱਲੋਂ ਵੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਜਾਣਕਾਰੀ ਜਿਹੜੀ ਮਿਲ ਰਹੀ ਹੈ ਕਿ ਉਸ ਬੇਅਦਬੀ ਕਰਨ ਵਾਲੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।
ਬਾਬਾ ਜੀ, ਕੀ ਜਿਹੜਾ ਘਟਨਾ ਹੋਈ ਸੀਗੀ, ਕਦੋਂ ਤੁਸੀਂ ਦੇਖਿਆ ਤੇ ਉਹ ਕੌਣ ਜਿਹੜਾ ਲੜਕਾ ਸੀਗਾ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ ਜੀ। ਉਹ ਆਏ ਸੀ ਮੱਥਾ ਟੇਕਣ ਇੱਥੋਂ ਬਾਹਰੋਂ, ਆਪਦੇ ਨਮੂਨਾ ਧਾਰ ਕੇ ਖੱਟਾ ਸਾਫ ਬੱਧਾ ਸੀ, ਸੋਹਣੀ ਸ਼ਰਟ ਪਾਈ ਸੀ, ਸੋਹਣੀ ਬੂਟਰ ਪਾਈ ਸੀ, ਪਾ ਕੇ ਅੰਦਰ ਜਦੋਂ ਗਏ ਤੇ ਅਸੀਂ ਬਾਹਰ ਬੈਠੇ ਹਾਂ ਤੇ ਉਹਨੇ ਅੰਗ ਮਾਰਿਆ ਪਾੜ ਕੇ ਤੇ ਆਣ ਕੇ ਬਾਹਰ ਸੁੱਟਦਾ। ਜੋ ਬਾਹਰ ਸੁੱਟਦਾ, ਮੈਂ ਭੱਜ ਆਇਆ ਉਸ ਵੇਲੇ। ਜੋ ਭੱਜ ਆਇਆ ਤੇ ਆਣ ਕੇ ਵੇਖਿਆ ਅੰਗ ਪਾੜ ਕੇ ਸੁੱਟਿਆ। ਮੈਨੂੰ ਤਾਂ ਮੇਰਾ ਜੀ ਕੀਤਾ ਮੈਂ ਪਾੜਤਾ ਇਹ। ਤੇ ਮੈਂ ਮੁੜ ਕੇ ਬਾਬੇ ਕੋਲ ਲੈ ਆਇਆ, ਵੱਡੇ ਖਾੜੇ ਮਹਾਂਪੁਰਖਾਂ ਵੇ ਡੇਰੇ ਦੇ ਆ, ਮੁੜ ਕੇ ਡੇਰੇ ਕੋਲ ਮਹਾਂਪੁਰਖਾਂ ਕੋਲ ਆਇਆ ਤੇ ਇਹਨਾਂ ਮੁੜ ਕੇ ਆਖਿਆ, ਤੂੰ ਕੀ ਕੀਤਾ, ਇਹ ਕੀ ਕੀਤਾ ਈ ਹੈ?
ਹਾਂ, ਮਹਾਂਪੁਰਸ਼ਾਂ ਕੋਲ ਆਇਆ।
ਅੰਗ ਪਾੜ ਤੇ ਮੁੜ ਕੇ ਵਾਜੇ ਆਵਾਜ਼ ਦੇ ਦਿੱਤੀ, ਸੰਗਤ ਇਕੱਠੀ ਹੋਈ। ਮੁੜ ਕੇ ਪਤਾ ਨਹੀਂ ਕੀ ਬਣੇ, ਮੁਲਾਜ਼ਮਾਂ ਕੇ ਲੈ ਗਏ ਉਹਨੂੰ ਆਣ ਕੇ।
ਕੀ ਬਣਿਆ ਹੈ, ਆਹ ਘਟਨਾ ਵੇਖੀ ਹੈ।
ਤੇ ਜਦੋਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਇਹਨੇ ਅੰਦਰ ਆਇਆ ਤਾਂ ਇਹਨੇ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ ਕੀ ਸੀਗਾ ਜੀ?
ਇਹਨੇ ਕੋਈ ਮੱਥਾ ਨਹੀਂ ਟੇਕਿਆ ਮਹਾਰਾਜ ਆਣ ਕੇ ਸਿੱਧਾ ਅੰਦਰ ਗਿਆ। ਮਹਾਰਾਜ ਪ੍ਰਗਾਸ ਸੀ, ਮੈਂ ਪ੍ਰਕਾਸ਼ ਚੋਕਰ ਮਾਲਾ ਦੇ ਅੰਗ ਹੀ ਪਾੜਤਾ ਆਣ ਕੇ।
ਤੇ ਅੰਦਰ ਕੋਈ ਨਹੀਂ ਸੀਗਾ ਮਹਾਰਾਜ ਦੇ?
ਅੰਦਰ ਅੰਦਰ ਕੋਈ ਨਹੀਂ, ਬਾਹਰਲੇ ਬੰਨੇ ਬਾਹਰ ਸਾਂ ਹੀ, ਬਾਹਰ ਸਾਹਮਣੇ ਬੂਹੇ ਨੂੰ ਮੰਦਲ। ਤੇ ਜੋ ਮੈਂ ਗਾੜੂ ਵੇਖਿਆ ਬੂਹੇ ਆਉਂਦਾ, ਇਹਨੇ ਅੰਗ ਨੇ ਸੁੱਟੇ ਤਾਂ ਕਰਕੇ ਖਿਲਾਰ ਕੇ ਇੱਕ ਅੰਗ ਪਾੜਿਆ ਮਹਾਰਾਜ ਦਾ ਸੁੱਟਿਆ। ਜਦੋਂ ਮੈਂ ਆਣ ਕੇ ਵੇਖ ਲਿਆ ਤੇ ਮੈਂ ਮਹਾਰਾਜ ਸਰੂਪ ਵੇਖਿਆ ਜਾ ਕੇ ਤੇ ਅੰਗ ਪਾਟਾ ਪਿਆ ਮਹਾਰਾਜ ਦਾ, ਤੇ ਉਹ ਅਜੇ ਵੀ ਪਾਟਾ ਪਿਆ ਪਿਆ ਉਤਰਾ ਮਹਾਰਾਜ ਦਾ। ਤੇ ਮੁੜ ਕੇ ਸੰਗਤ ਦੇ ਮੁੜ ਕੇ ਮੁਲਾਜ਼ਮ ਆ ਗਏ, ਮੁੜ ਕੇ ਉਹਨਾਂ ਦੇ ਕਾਬੂ ਆ ਗਿਆ। ਸਾਨੂੰ ਇੰਨੀ ਗੱਲ ਦਾ ਪਤਾ ਜੀ।
ਤੇ ਇਹ ਦੱਸਿਆ ਜਾ ਰਿਹਾ ਕਹਿੰਦੇ ਕਿ ਇਹ ਦਿਮਾਗੀ ਜਿਹੜਾ ਠੀਕ ਨਹੀਂ ਹੈਗਾ ਸੀਗਾ।
ਨਹੀਂ, ਦਿਮਾਗੀ ਜੀ, ਦਿਮਾਗੀ ਸਹੀ ਹੀ।
ਨਹੀਂ ਬਾਬਾ, ਗਲਤ ਹੈ, ਬਿਲਕੁਲ ਗਲਤ ਹੈ।
ਸਹੀ।
ਉਹਨੂੰ ਇਹ ਉਹਨੂੰ ਬਰਾਹ ਕਿੰਨੇ ਆਏ, ਦੁਪਹਿਰੇ 1 ਵਜੇ ਆਇਆ ਉਹ ਤੇ ਸਿੱਧਾ ਤੁਰਿਆ ਅੰਦਰ। ਸਿੱਧਾ ਆਣ ਕੇ ਨੇ ਗੱਡੀ 'ਚ ਕਮਲਾ ਹੁੰਦਾ ਤੇ ਗੱਡੀ ਥੱਲੇ ਆਉਂਦਾ, ਕਿਸੇ ਦੇ ਗਲ ਪੈਂਦਾ, ਕਿਸੇ ਦੇ ਕੋਹਣੀ, ਕਿਸੇ ਦੇ ਕੋਲੇ ਜਾਂਦਾ ਤੇ ਯਾਰ ਹੁਣ ਮੈਂ ਦਿਆਂ ਤੁਸੀਂ ਵਿੱਚ ਕੋਈ ਜਾਂਦੇ ਜੀ।
ਆਹੋ, Guru ਘਰ ਹੀ ਦਿਖਦਾ।
ਉਹਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਸਿੱਧਾ ਆਇਆ ਉਹ। ਅਸੀਂ ਮੱਥਾ ਇਹ ਹੱਥੋਂ ਲੱਗ ਪ੍ਰਸ਼ਾਦ ਦੇਣੇ ਨੂੰ ਜਾ ਕੇ, ਤੂੰ ਅੱਗੋਂ ਸਾਨੂੰ ਅੱਗੋਂ ਮਿਲ ਪਿਆ।
ਤੇ ਤੁਸੀਂ ਉਹ ਜਿਹੜੇ ਅੰਗ ਸੀਗੇ ਗੁਰੂ ਦੇ, ਉਹ ਫਿਰ ਉਹਨਾਂ ਕੋਲੋਂ ਫੜ ਲਿੱਤੇ ਜੀ?
ਆਹ ਫੜ ਲਏ ਅਸੀਂ ਨੂੰ।
ਤੇ ਤੁਸੀਂ ਇੱਥੇ ਕੀ ਸੇਵਾਵਾਂ ਦੇ ਰਹੇ ਹੋ?
ਅਸੀਂ ਜੀ ਘਰ ਦਾ ਸਾਡਾ ਲਾਗੇ।